ਜਿਹੜਾ ਕੱਲ ਬਿਆਨ ਦਿੱਤਾ ਕਿ ਮੈਂ ਬਾਬਾ ਜੀਵਨ ਸਿੰਘ ਦਾ ਵਾਰਸ ਹੈ, ਅਸੀਂ ਉਹਨੂੰ ਦੱਸ ਦੇਣਾ ਚਾਹੁੰਦੇ ਕਿ ਬਾਬਾ ਜੀਵਨ ਸਿੰਘ ਦੇ ਵਾਰਸ ਅਸੀਂ ਮਜਬੀ ਸਿੱਖ ਹੈ। ਤੂੰ ਤਾਂ ਦਿੱਲੀ ਦੇ ਉਸ ਵਜ਼ੀਰ ਦੇ ਨਾਲ ਜਾ ਕੇ ਰਲ ਗਿਆ ਜਿਹਨੇ ਮੁਸਲਮਾਨ ਨਹੀਂ ਛੱਡਿਆ, ਜਿਹਨੇ ਦਲਿਤ ਨਹੀਂ ਛੱਡਿਆ, ਜਿਹਨੇ ਈਸਾਈ ਨਹੀਂ ਛੱਡੇ। ਔਰ ਤੁਸੀਂ ਗੋਦਰਾ ਕਾਂਡ ਆ ਜਿਹੜਾ ਸੁਣਿਆ ਹੋਣਾ।
ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ, ਅੱਗ ਲਾ ਦਿੰਦਾ ਧਰਤੀ ਨੂੰ।
ਤੁਹਾਨੂੰ ਲੱਗਦਾ ਕਿ ਦਲਿਤ ਹੋਣ ਕਰਕੇ ਹੰਸਰਾਜ ਹੰਸ ਨੂੰ ਟਾਰਗੇਟ ਹੋ ਰਹੇ ਆ?
ਇਹਨਾਂ ਦੇ ਬੰਦੇ ਬਣਨਾ ਨੇ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਬਣਨਾ। ਛਿੱਤਰ ਦੇਖਿਓ ਇੱਧਰ ਕਿਦਾਂ।
ਉਹਨੇ ਗਰੀਬ ਦੀ ਕੀਤੀ ਹੈ ਕਿ ਮੈਂ ਗਰੀਬ ਹੈ। ਉਸ ਤੋਂ ਪਹਿਲਾਂ ਵੀ ਐਮਪੀ ਰਿਹਾ ਉਹ, ਉਸ ਤੋਂ ਪਹਿਲਾਂ ਕਦੇ ਵੀ ਗਰੀਬ ਨੂੰ ਯਾਦ ਨਹੀਂ ਆਇਆਗਾ। ਹੁਣ ਚੋਣਾਂ ਕਰਕੇ ਹੀ ਗਰੀਬ ਕਿਉਂ ਯਾਦ ਆਉਂਦਾ? ਅਸੀਂ ਇਹਨਾਂ ਦਾ 5000 ਸਾਲ ਪਹਿਲਾਂ ਵਾਲਾ ਜਿਹੜਾ ਇਹਨਾਂ ਨੇ ਪਹਿਲਾਂ ਗੰਦ ਪਾਇਆ, 5000 ਸਾਲ ਪਹਿਲਾਂ ਗੁਲਾਮ ਰੱਖਿਆ ਸਾਡੇ ਮੂਹਰੇ, ਜਿਵੇਂ ਆਪਾਂ ਕਹਿ ਦਈਏ ਕਿ ਦਲਿਤਾਂ ਦੇ ਮੂਹਰੇ ਇੱਕ ਕੁੱਜਾ ਲੱਗਾ, ਪਿੱਛੇ ਝਾੜੂ ਲੱਗਿਆ ਹੁੰਦਾ ਸੀ। ਅਸੀਂ ਜਦੋਂ ਹਵਾ 'ਚ ਸਾਹ ਵੀ ਲੈਂਦੇ ਸੀ, ਪਿੱਟੇ ਜਾਂਦੇ ਸੀਗੇ। ਤਾਂ ਉਹ ਰਾਜ ਲਿਆਉਣਾ ਚਾਹੁੰਦੇ ਸੰਵਿਧਾਨ ਨੂੰ ਖਤਮ ਕਰਕੇ, ਮਨੂ ਸਮ੍ਰਿਤੀ ਲਾਗੂ ਨਹੀਂ ਹੋਣ ਦੇਣੀ। ਇਸੇ ਕਰਕੇ ਸਾਡਾ ਹੰਸਰਾਜ ਨਾਲ ਜਿਹੜਾ ਉਹ ਵਿਰੋਧ ਹੈ, ਬੀਜੇਪੀ ਨਾਲ ਵਿਰੋਧ ਹੈ, ਕਿਉਂਕਿ ਉਹ ਮਨੂ ਸਮ੍ਰਿਤੀ ਲਾਗੂ ਕਰਕੇ ਸੰਵਿਧਾਨ ਨੂੰ ਜਿਹੜਾ ਰੱਦ ਕਰਨਾ ਚਾਹੁੰਦੇ। ਅਜੇ ਤਾਂ ਬੀਜੇਪੀ ਦਾ ਇਸ ਪੰਜਾਬ ਦੇ ਵਿੱਚ ਪੈਰ ਧਰਾ ਵੀ ਜਿਵੇਂ ਆਪਾਂ ਕਹਿ ਦਈਏ ਬਹੁਤ ਘੱਟ ਹੋਇਆ। ਜੇ ਧਰਿਆ ਜਾਂਦਾ, ਜੇ ਇੱਥੇ ਪੈਰ ਜਮਾ ਜਾਂਦੀ ਬੀਜੇਪੀ, ਤਾਂ ਦਲਿਤਾਂ ਦੀ ਹਾਲਤ ਆ ਜਿਹੜੀ ਮਨੂ ਸਮ੍ਰਿਤੀ ਵਾਲੀ ਹੋਊਗੀ, 5000 ਸਾਲ ਪਹਿਲਾਂ ਵਾਲੀ ਹੋਊਗੀ। ਇਸ ਕਰਕੇ ਅਸੀਂ ਹੰਸਰਾਜ ਹੰਸ ਨੂੰ ਤੇ ਔਰ ਬੀਜੇਪੀ ਨੂੰ ਇਹ ਚੈਲੰਜ ਕਰਦੇ ਹਾਂ।
ਫਿਰ ਪੰਜਾਬ ਦੇ ਵਿੱਚ ਮਾਹੌਲ ਨਾ ਖਰਾਬ ਹੋਊ? ਮੰਨ ਲਓ ਤੁਸੀਂ ਉਹਨਾਂ ਨੂੰ ਰੋਕੋਗੇ, ਟਕਰਾਅ ਦੀ ਸਥਿਤੀ ਵੀ ਹੋ ਸਕਦੀ ਆ, ਕਿਉਂਕਿ ਚੋਣ ਪ੍ਰਚਾਰ ਉਹ ਕਹਿੰਦੇ ਸਾਡਾ ਹੱਕ, ਅਸੀਂ ਤਾਂ ਕਰਾਂਗੇ, ਸਾਨੂੰ ਰੋਕੋਗੇ ਤਾਂ ਟਕਰਾਅ ਹੋਊਗਾ।
ਦੇਖੋ, ਅਸੀਂ ਇਹਦੇ ਲਈ ਤਿਆਰ ਹੈ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਬੀਜੇਪੀ ਨੇ ਆਪਣੇ 40 ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਦੇ ਵਿੱਚ ਚੋਣਾਂ ਲੜਨ ਲਈ ਪੂਰੀ ਤਰ੍ਹਾਂ ਤਿਆਰ ਆ। ਜਦੋਂ ਬੀਜੇਪੀ ਨੇ ਪੰਜਾਬ ਦੇ ਵਿੱਚ ਚੋਣਾਂ ਲੜਨ ਦੀ ਤਿਆਰੀ ਖਿੱਚੀ ਆ, ਤਾਂ ਲਾਜ਼ਮੀ ਪੰਜਾਬ ਦੇ ਲੋਕਾਂ ਨੇ ਵੀ ਕੁਝ ਨਾ ਕੁਝ ਸੋਚਿਆ ਹੋਣਾ, ਕਿਉਂਕਿ ਲੰਮੇ ਸਮੇਂ ਤੋਂ ਪੰਜਾਬ ਦੇ ਲੋਕ ਆ ਜਿਹੜੇ ਉਹ ਬੀਜੇਪੀ ਦਾ ਵਿਰੋਧ ਕਰ ਰਹੇ ਨੇ। ਤਾਂ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਮਜ਼ਦੂਰ ਆਗੂ manga Singh vairoke ਨੇ ਕਿ ਇਹਨਾਂ ਨੇ ਕਿਹੋ ਜਿਹੀ ਤਿਆਰੀ ਖਿੱਚੀ ਆ, ਕਿਹੋ ਜਿਹਾ ਬੀਜੇਪੀ ਦਾ ਸਵਾਗਤ ਕਰਨਗੇ। ਮੰਗਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬੀਜੇਪੀ ਨੇ ਬੜੀ ਤਕੜੀ ਤਿਆਰੀ ਖਿੱਚੀ ਹੈ ਜੀ ਪੰਜਾਬ ਦੇ ਵਿੱਚ ਚੋਣਾਂ ਲੜਨ ਦੀ। ਉਹਨਾਂ ਨੇ ਆਪਣੇ 40 ਸਟਾਰ ਪ੍ਰਚਾਰਕਾਂ ਦੀ ਸੂਚੀ ਵੀ ਜਾਰੀ ਕੀਤੀ ਹੈ ਕਿ ਆਹ ਬੰਦੇ ਆ ਜਿਹੜੇ ਉਹ ਪੰਜਾਬ ਦੇ ਵਿੱਚ ਪ੍ਰਚਾਰ ਕਰਨਗੇ। ਤਾਂ ਉਹਨਾਂ ਦੀ ਗੱਲ ਤਾਂ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਗੱਲ ਕਰਦੇ ਹਾਂ ਹੰਸਰਾਜ ਹੋਣਾ ਦੀ। ਹਰ ਰੋਜ਼ ਉਹਨਾਂ ਦਾ ਕੋਈ ਨਾ ਕੋਈ ਨਵਾਂ ਬਿਆਨ ਆਉਂਦਾ। ਉਹ ਕਹਿੰਦੇ ਨੇ ਕਿ ਮੈਨੂੰ ਗਰੀਬ ਨੂੰ ਤੁਸੀਂ ਹਰ ਰੋਜ਼ ਘੇਰਦੇ ਹੋ, ਮੈਨੂੰ ਦਲਿਤ ਹੋਣ ਕਰਕੇ ਘੇਰਦੇ ਹੋ। ਤੁਸੀਂ ਇੱਕ ਮਜ਼ਦੂਰ ਆਗੂ ਹੋ, ਤੁਹਾਨੂੰ ਲੱਗਦਾ ਕਿ ਦਲਿਤ ਹੋਣ ਕਰਕੇ ਹੰਸਰਾਜ ਹੰਸ ਨੂੰ ਟਾਰਗੇਟ ਹੋ ਰਹੇ ਆ?
ਪਹਿਲਾਂ ਤਾਂ ਮਨਦੀਪ ਜੀ ਗੱਲ ਇਹ ਹੈ ਕਿ ਜਿਹੜਾ ਬੰਦਾ 18 ਕਰੋੜ ਰੁਪਏ ਦਾ ਮਾਲਕ ਹੈ, ਉਹੋ ਜਿਹਾ ਗਰੀਬ ਤਾਂ ਘਰ ਘਰ ਹੋਣਾ ਚਾਹੀਦਾ। ਦੂਜੀ ਗੱਲ ਜਿਹੜੀ ਉਹਨੇ ਗਰੀਬ ਦੀ ਕੀਤੀ ਹੈ ਕਿ ਮੈਂ ਗਰੀਬ ਹੈ, ਉਸ ਤੋਂ ਪਹਿਲਾਂ ਵੀ ਐਮਪੀ ਰਿਹਾ ਉਹ, ਉਸ ਤੋਂ ਪਹਿਲਾਂ ਕਦੇ ਵੀ ਗਰੀਬ ਨੂੰ ਯਾਦ ਨਹੀਂ ਆਇਆਗਾ। ਹੁਣ ਚੋਣਾਂ ਕਰਕੇ ਹੀ ਗਰੀਬ ਕਿਉਂ ਯਾਦ ਆਉਂਦਾ? ਕਿਉਂਕਿ ਸਾਡੀ ਇਹ ਮਜ਼ਦੂਰ ਜਥੇਬੰਦੀ ਦੀ ਸਮਝ ਹੈ ਕਿ ਬੀਜੇਪੀ ਦਾ ਜਿਹੜਾ ਏਜੰਡਾ ਹੈ, ਬੀਜੇਪੀ ਦਾ ਏਜੰਡਾ ਕਿਸਾਨਾਂ ਨੂੰ ਮਜ਼ਦੂਰਾਂ ਨਾਲ ਲੜਾ ਕੇ, ਮੁਸਲਮਾਨਾਂ ਨੂੰ ਹਿੰਦੂਆਂ ਨਾਲ ਲੜਾ ਕੇ ਆਪਦੀ ਵੋਟ ਬੈਂਕ ਪੱਕੀ ਕਰਨੀ ਹੈਗੀ ਆ। ਤਾਂ ਸਾਨੂੰ ਜਦੋਂ ਇਹ ਸਾਰੀ ਕਹਾਣੀ ਸਮਝ ਆਉਂਦੀ ਕਿ ਬੀਜੇਪੀ ਦਾ ਏਜੰਡਾ ਅਸਲ ਮੇਂ 5000 ਸਾਲ ਪੁਰਾਣਾ ਜਿਹੜਾ ਮਨੂ ਸਮ੍ਰਿਤੀ ਵਾਲਾ, ਉਹ ਸੰਵਿਧਾਨ ਨੂੰ ਖਤਮ ਕਰਕੇ ਉਹ ਆਪਦਾ ਰਾਜ ਲਿਆਉਣਾ ਚਾਹੁੰਦੇ ਹੈਗੇ ਆ ਕਿ ਜਿਹੜੇ ਵੀ ਲੋਕ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਹਿੰਦੂ ਆ, ਸਿੱਖ ਹੈ, ਚਾਹੇ ਈਸਾਈ ਆ, ਬੋਧੀ ਹੈ, ਜੈਨੀ ਹੈ, ਹਿੰਦੂਆਂ ਦਾ ਮੈਂ ਨਾਂ ਲੈ ਗਿਆ ਪਰ ਉਹ ਵਿੱਚ ਇੱਥੇ ਸ਼ਾਮਲ ਨਹੀਂ ਕਰ ਰਹੇਗੇ, ਪਰ ਉਹਦੇ ਵਿੱਚ ਘੱਟ ਗਿਣਤੀਆਂ ਨੂੰ ਟਾਰਗੇਟ ਕਰਕੇ ਉਹਨਾਂ ਨੇ ਆਪਦਾ ਵੋਟ ਬੈਂਕ ਪੱਕਾ ਕਰਨਾ। ਪਰ ਅਸੀਂ ਆਪਦੀ ਮਜ਼ਦੂਰ ਜਥੇਬੰਦੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਪਿੰਡਾਂ ਦੇ ਵਿੱਚ ਤਿਆਰੀ ਵਿੱਢੀ ਹੋਈ ਆ, ਮੀਟਿੰਗਾਂ ਰੈਲੀਆਂ ਕਰਵਾ ਰਹੇ ਹੈਗੇ ਆ ਬੀਜੇਪੀ ਭਾਜਪਾ ਦੇ ਖਿਲਾਫ। ਔਰ ਅੱਜ ਵੀ ਜਿਹੜਾ ਸਾਡਾ ਪਿੰਡਾਂ ਦੇ ਵਿੱਚ ਲਗਭਗ 10 ਪਿੰਡਾਂ ਦੇ ਵਿੱਚ ਆ ਜਿਹੜਾ ਝੰਡਾ ਮਾਰਚ ਸੀ, ਬੀਜੇਪੀ ਭਜਾਓ ਤੇ ਬੀਜੇਪੀ ਹਰਾਓ ਦੇ ਨਾਂ ਤੇ। ਇਸ ਕਰਕੇ ਸਾਨੂੰ ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਸਾਡੀ ਕੋਈ ਬੀਜੇਪੀ ਦੇ ਉਮੀਦਵਾਰ ਹੰਸਰਾਜ ਨਾਲ ਕੋਈ ਰਿਆਇਤ ਦਿਲੀ ਨਹੀਂ ਹੈਗੀ ਕਿ ਉਹ ਦਲਿਤ ਹੈ। ਦਲਿਤ ਤਾਂ ਸਾਡਾ ਜਿਵੇਂ ਆਪਾਂ ਕਹਿ ਦਈਏ ਰਾਸ਼ਟਰਪਤੀ ਵੀ ਸੀਗੀ, ਇਹਨਾਂ ਨੇ ਜਦੋਂ ਉਹ ਮੰਦਿਰ ਦੇ ਵਿੱਚ ਕੋਈ ਦੁੱਧ ਨਾ ਧੋਤਾ, ਇਸ ਕਰਕੇ ਕੱਲਾ ਨਾਂ ਦਾ ਦਲਿਤ ਨਹੀਂ ਨਾ ਹੈਗਾ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਬੀਜੇਪੀ ਹੈ ਜਿਹੜੀ ਉਹ ਦਲਿਤਾਂ ਦੇ ਰਾਹੀਂ, ਮਜ਼ਦੂਰਾਂ ਦੇ ਰਾਹੀਂ ਆਪਦੇ ਪੈਰ ਜਮਾਉਣਾ ਚਾਹੁੰਦੀ ਹੈਗੀ ਆ, ਜਦ ਕਿ ਅਸੀਂ ਇਹ ਹਰਗਿਜ਼ ਹੋਣ ਨਹੀਂ ਦਿਆਂਗੇ। ਔਰ ਜਿਹੜਾ ਭਾਜਪਾ ਦਾ ਉਮੀਦਵਾਰ ਉਤਾਰਿਆ ਇਧਰਲੇ ਪਾਸੇ ਹੰਸਰਾਜ ਹੰਸ, ਅਸੀਂ ਉਹਨੇ ਜਿਹੜਾ ਕੱਲ ਬਿਆਨ ਦਿੱਤਾ ਕਿ ਮੈਂ ਬਾਬਾ ਜੀਵਨ ਸਿੰਘ ਦਾ ਵਾਰਸ ਹੈ, ਅਸੀਂ ਉਹਨੂੰ ਦੱਸ ਦੇਣਾ ਚਾਹੁੰਦੇ ਕਿ ਬਾਬਾ ਜੀਵਨ ਸਿੰਘ ਦੇ ਵਾਰਸ ਅਸੀਂ ਮਜ਼੍ਹਬੀ ਸਿੱਖ ਹੈ।
ਹਾਂ ਬਿਲਕੁਲ,
ਤੂੰ ਤਾਂ ਦਿੱਲੀ ਦੇ ਉਸ ਵਜ਼ੀਰ ਦੇ ਨਾਲ ਜਾ ਕੇ ਰਲ ਗਿਆ ਜਿਹਨੇ ਮੁਸਲਮਾਨ ਨਹੀਂ ਛੱਡਿਆ, ਜਿਹਨੇ ਦਲਿਤ ਨਹੀਂ ਛੱਡਿਆ, ਜਿਹਨੇ ਈਸਾਈ ਨਹੀਂ ਛੱਡੇ। ਔਰ ਤੁਸੀਂ ਗੋਦਰਾ ਕਾਂਡ ਆ ਜਿਹੜਾ ਸੁਣਿਆ ਹੋਣਾ, ਤੁਸੀਂ ਕਿਸਾਨ ਅੰਦੋਲਨ ਸੁਣਿਆ ਹੋਣਾ, 700 ਕਿਸਾਨ ਮਜ਼ਦੂਰ ਦੀ ਸ਼ਹਾਦਤ ਹੋਈ ਹੈਗੀ ਉੱਥੇ। ਤਾਂ ਅਸੀਂ ਹੰਸਰਾਜ ਹੰਸ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਆ ਕਿ ਹੰਸਰਾਜ ਹੰਸ, ਜੇ ਤੂੰ ਵਾਕਿਆ ਹੀ ਪਿਓ ਦਾ ਹੈਗਾ ਤਾਂ ਸਾਡੇ ਆਸ-ਪਾਸ ਦੇ ਪਿੰਡਾਂ, ਸਾਡੇ ਪਿੰਡਾਂ ਚ ਆ ਕੇ ਵਿਖਾ ਵੀ ਪੁੱਤ ਤੇਰੀਆਂ ਗੋੜਨੀਆਂ ਨਾ ਲਵਾਤੀਆਂ ਅਸੀਂ ਤਾਂ ਸਾਨੂੰ ਰੰਗਰੇਟੇ ਗੁਰੂ ਕੇ ਬੇਟੇ ਨਾ ਜਾਣੀ। ਇਸ ਕਰਕੇ ਜਿਹੜਾ ਤੂੰ ਕਿਹਾ ਨਾ ਕਿ ਮੈਂ rangreta ਗੁਰੂ ਕਾ ਬੇਟਾ ਹੈ, ਇਹ ਸਿਰਫ ਤੇ ਸਿਰਫ ਕਹਿਣ ਨੂੰ ਆ। ਤੇਰਾ ਹਜੇ ਰੰਗਰੇਟੇ ਗੁਰੂ ਕੇ ਬੇਟਿਆਂ ਨਾਲ ਵਾਹ ਨਹੀਂ ਪਿਆ ਤੇਰਾ, ਆਰਐਸਐਸ ਦੇ ਨਾਲ ਜਿਹੜਾ ਹੈਗਾ ਉਹ ਵਾਹ ਪਿਆ ਹੈਗਾ ਤੇਰਾ, ਮੋਦੀ ਦੇ ਨਾਲ ਜਿਵੇਂ ਆਪਾਂ ਕਹਿ ਦਈਏ ਰੋਟੀ ਬਾਟੀ ਸਾਂਝੀ ਹੈ ਤੇਰੀ, ਤੂੰ ਉਹਦਾ ਸਾਊ ਪੁੱਤ ਬਣ ਕੇ ਹੈ ਜਿਹੜਾ ਉਹ ਦਲਿਤਾਂ ਦੇ ਵਿੱਚ ਪ੍ਰਚਾਰ ਕਰਕੇ ਵੋਟ ਪੱਕੀ ਜਿਹੜੀ ਪੱਕੀ ਕਰਨੀ ਚਾਹੁੰਦਾ ਹੈਗਾ। ਕਿਸਾਨ ਅੰਦੋਲਨ ਦੇ ਖਿਲਾਫ ਬਕਵਾਸ ਕਰਕੇ। ਉਹ ਅੰਦੋਲਨ ਹੈ ਜਿਹੜਾ ਉਹ ਇਕੱਲਾ ਕਿਸਾਨਾਂ ਦਾ ਨਹੀਂ ਸੀਗਾ। ਜਦੋਂ ਅਸੀਂ ਮੰਡੀਆਂ ਦੀ ਗੱਲ ਕਰਦੇ ਹਾਂ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਬਹੁਤ ਸਾਰੇ ਜਿਹੜੇ ਮੰਡੀਆਂ ਦੇ ਵਿੱਚ ਮਜ਼ਦੂਰ ਲੱਗੇ ਹੋਏ ਆ, ਜਿਹੜੇ ਆਪਦੀ ਮਜ਼ਦੂਰੀ ਕਰਕੇ ਮੰਡੀਆਂ ਦੇ ਵਿੱਚ ਜਿਵੇਂ ਆਪਦੇ ਸੀਜ਼ਨ ਲਾਉਂਦੇ ਹੈਗੇ ਆ ਔਰ ਜਿਵੇਂ ਆਪਾਂ ਕਹਿ ਦਈਏ ਕਿ ਆਪਦਾ ਪਰਿਵਾਰ ਪਾਲਦੇ ਹੈਗੇ ਆ। ਇਹ ਇਕੱਲਾ ਕਿਸਾਨਾਂ ਦਾ ਅੰਦੋਲਨ ਨਹੀਂ ਸੀ, ਇਹ ਦੁਕਾਨਦਾਰਾਂ ਦਾ ਅੰਦੋਲਨ ਵੀ ਸੀਗਾ, ਇਹ ਛੋਟੇ ਵਪਾਰੀਆਂ ਦਾ ਅੰਦੋਲਨ ਵੀ ਸੀਗਾ, ਇਹ ਉਹਨਾਂ ਲੋਕਾਂ ਦਾ ਅੰਦੋਲਨ ਸੀ ਜਿਹੜੇ ਨਿੱਤ ਆਪਦੀ ਕਮਾ ਕੇ ਖਾਂਦੇ, ਨਿੱਤ ਜਿਵੇਂ ਆਪਾਂ ਕਹਿ ਦਈਏ ਜਿਹੜੇ ਲੋਕ ਮਿੱਟੀ ਨਾਲ ਜੁੜੇ ਹੋਏ ਆ, ਜਿਹੜੇ ਲੋਕ ਧਰਤੀ ਨਾਲ ਕੰਮ ਨਾਲ ਜੁੜੇ ਹੈਗੇ ਆ। ਇਸ ਕਰਕੇ ਉਹਨੂੰ Hans Raj Hans ਜਿਹੜਾ ਇਹ ਪੇਸ਼ ਕਰ ਰਿਹਾ ਕਿ ਇਕੱਲਾ ਕਿਸਾਨਾਂ ਦਾ ਅੰਦੋਲਨ ਸੀ, ਇਸ ਕਰਕੇ ਉਹ ਅੰਦੋਲਨ ਹੈ ਜਿਹੜਾ ਕਿਸਾਨਾਂ ਦਾ ਨਹੀਂ ਸੀਗਾ, ਉਹ ਮਜ਼ਦੂਰਾਂ ਦਾ ਵੀ ਓਨਾ ਹੀ ਅੰਦੋਲਨ ਸੀ ਜਿੰਨਾ ਦੂਸਰਿਆਂ ਦਾ ਸੀਗਾ।
ਅੱਛਾ, ਜਦੋਂ ਆਪਾਂ ਉਹਨਾਂ ਦੇ ਇਸ ਬਿਆਨ ਦੀ ਗੱਲ ਕਰਦੇ ਆ, ਉਹ ਕਹਿੰਦਾ ਵੀ ਰੰਘਰੇਟੇ ਫਿਰ ਤੁਹਾਨੂੰ ਟੱਕਰਨਗੇ ਜੇ ਮੈਨੂੰ ਤੁਸੀਂ ਰੋਕੋਗੇ। ਹੰਸਰਾਜ ਹੁਣੀ ਇਹ ਕਹਿੰਦੇ ਆ ਕਿਸਾਨਾਂ ਨੂੰ ਕਿ ਰੰਘਰੇਟੇ ਫਿਰ ਤੁਹਾਨੂੰ ਟੱਕਰਨਗੇ। ਇਸ ਬਿਆਨ ਦੀ ਜੇ ਚੀਰ ਫਾੜ ਕਰਦੇ ਆ, ਕੀ ਲੱਗਦਾ ਇਹ ਕਿੱਥੋਂ ਆਈ ਗੱਲ, ਕਿਉਂ ਕਹੀ ਉਹਨਾਂ ਨੇ ਗੱਲ, ਕਿ ਵੈਸੇ ਹੀ ਕਹਿਤੀ ਉਹਨਾਂ ਨੇ ਕਿ ਉਹਨਾਂ ਨੂੰ ਹਮਦਰਦੀ ਹੋ ਗਈ?
ਦੇਖੋ ਜੀ, ਕੋਈ ਵੀ ਵਿਚਾਰ ਆ, ਵਿਚਾਰ ਦੇ ਪਿੱਛੇ ਇੱਕ ਬੇਸ ਹੁੰਦਾ, ਇੱਕ ਪਿੱਛੇ ਵਿਚਾਰਧਾਰਾ ਖੜੀ ਹੁੰਦੀ ਹੈ। ਇਹਨੇ ਜਿਵੇਂ ਕਿਹਾ ਉੱਥੇ ਇਹ ਨਹੀਂ ਹੈਗਾ ਕਿ ਰੰਘਰੇਟੇ ਟੱਕਰਨਗੇ। ਰੰਘਰੇਟੇ ਟੱਕਰਨ ਦਾ ਮਤਲਬ ਇਹਨੇ ਕਿਹਾ ਕਿ 2 ਤਰੀਕ ਤੋਂ ਬਾਅਦ ਅਸੀਂ ਕੱਲਾ ਕੱਲਾ ਬੰਦਾ ਪਛਾਣ ਕੇ ਉਹਦੇ ਕਾਰਵਾਈ ਕਰਾਂਗੇ, ਜੋ ਵੀ ਕਰਨਾ ਹੈ। ਜਿਹਨੇ ਦੱਸਿਆ ਕਿ ਅਸੀਂ ਕਰਾਂਗੇ ਕੁਛ ਨਾ ਕੁਛ, ਪਰ ਅਸੀਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਦੇ ਵੀ 2 ਤਰੀਕ ਤਾਂ ਬਹੁਤ ਦੂਰ ਦੀ ਗੱਲ ਹੈ। ਤੂੰ ਹੁਣ ਆ ਕੇ ਦਿਖਾ, ਤੇਰੇ ਕੱਪੜੇ ਲਾਹ ਕੇ, ਤੇਰੇ ਪਾੜ ਕੇ ਕੱਪੜੇ ਗਲ 'ਚ ਪਾ ਕੇ ਨਾ ਭੇਜੇ ਤਾਂ ਤੈਨੂੰ ਦੱਸਾਂਗੇ ਕਿ ਰੰਘਰੇਟੇ ਹੁੰਦੇ ਕੌਣ ਹੈ। ਕਿਉਂਕਿ ਜਿਹੜੇ ਇੱਥੇ ਲੋਕ ਰਹਿੰਦੇ ਆ, ਜਿਹੜੇ ਦਸਾਂ ਨੌਆਂ ਦੀ ਕਿਰਤ ਕਮਾਈ ਕਰਦੇ ਹੈਗੇ, ਚਾਹੇ ਉਹ ਕਿਸਾਨ ਆ ਚਾਹੇ ਮਜ਼ਦੂਰ ਹੈ, ਇਹਨਾਂ ਦਾ ਨੌ ਮਾਸ ਦਾ ਰਿਸ਼ਤਾ ਜਿਹੜਾ ਉਹ ਹੈਗਾ। ਇਸ ਕਰਕੇ ਬਦਨਾਮ ਕਰਨ ਤੇ ਬੀਜੇਪੀ ਜਿੰਨਾ ਟਿੱਲ ਦਾ ਜ਼ੋਰ ਲਾ ਰਹੀ ਹੈਗੀ ਆ, ਉਹ ਇਹਨਾਂ ਦੇ ਪੈਰ ਆ ਜਿਹੜੇ ਇੱਥੇ ਅਸੀਂ ਨਹੀਂ ਲੱਗਣ ਦੇਣਗੇ। ਔਰ ਜਿਹੜੇ ਰੰਗਰੇਟਿਆਂ ਦੀ ਇਹ ਗੱਲ ਕਰਦਾ, ਉਹ ਪਹਾੜੇ ਦੇ ਜਿਵੇਂ ਆਪਾਂ ਕਹਿ ਦਈਏ ਖਰੀਦੇ ਹੋਏ ਬੰਦੇ ਹੋ ਸਕਦੇ ਹੈਗੇ ਆ, ਸਰਕਾਰ ਦੁਆਰਾ ਭੇਜੇ ਹੋਏ ਪੁਲਿਸ ਮੁਲਾਜ਼ਮ ਹੋ ਸਕਦੇ ਹੈਗੇ ਆ, ਪਰ ਰੰਘਰੇਟੇ ਗੁਰੂ ਕੇ ਬੇਟੇ ਨੇ ਹਮੇਸ਼ਾ ਜਿਵੇਂ ਆਪਾਂ ਕਹਿ ਦਈਏ ਦਿੱਲੀ ਵੱਲ ਜਿਵੇਂ ਮੂੰਹ ਕਰਕੇ ਉਹਨੂੰ ਵੰਗਾਰਿਆ ਹੈਗਾ। ਔਰ ਅਸੀਂ ਦਿੱਲੀ ਦੇ ਹਾਕਮਾਂ ਨੂੰ ਵੰਗਾਰਦੇ ਹੈਗੇ ਆ ਕਿ ਜੇ ਹੰਸਰਾਜ ਹੰਸ ਆਪਦੇ ਆਪ ਨੂੰ ਕਹਿੰਦਾ ਕਿ ਮੈਂ ਦਲਿਤ ਹਾਂ, ਦਲਿਤ ਆ, ਇਹ ਸੀਟ ਤੋਂ ਬਹੁਤ ਸਾਰੇ ਹੋਰ ਵੀ ਖੜੇ, ਉਹਨਾਂ ਦਾ ਵਿਰੋਧ ਅਸੀਂ ਕਿਉਂ ਨਹੀਂ ਕਰਦੇ ਹੈਗੇ? ਇਹਦਾ ਹੀ ਕਿਉਂ ਕਰਦੇ ਹਾਂ? ਕਿਉਂਕਿ ਇਹ ਜਿਹੜੀ ਸਰਕਾਰ ਦੇ ਨਾਲ ਜੁੜਿਆ ਹੈਗਾ, ਉਹਨਾਂ ਦਾ ਫਾਸ਼ੀਵਾਦੀ ਏਜੰਡਾ, ਡਾਂਗ ਦੇ ਜ਼ੋਰ ਤੇ ਉਹਨਾਂ ਨੇ ਰਾਜ ਕਰਨਾ। ਜੰਮੂ ਕਸ਼ਮੀਰ ਦੇ ਵਿੱਚ ਧਾਰਾ 370 ਖਤਮ ਕੀਤੀ, 35A ਤੋੜੀ। ਹੋਰਾਂ ਸੂਬਿਆਂ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਕਿ ਜਿਵੇਂ ਮਨੀਪੁਰ ਦੇ ਵਿੱਚ ਔਰਤਾਂ ਨੂੰ ਨੰਗੀਆਂ ਕਰਕੇ ਜਿਹੜਾ ਉੱਥੇ ਭਜਾਇਆ ਹੈਗਾ। ਇਹ ਬੀਜੇਪੀ ਦਾ ਏਜੰਡਾ ਦਲਿਤਾਂ ਨੂੰ, ਮੁਸਲਮਾਨਾਂ ਨੂੰ, ਔਰਤਾਂ ਨੂੰ ਦਬਾ ਕੇ ਰੱਖਣਾ, ਉਹਨਾਂ ਨੂੰ ਜਿਵੇਂ ਆਪਾਂ ਕਹਿ ਦਈਏ ਕਿ ਜਲੀਲ ਕਰਨਾ, ਉਹਨਾਂ ਦਾ ਸ਼ੋਸ਼ਣ ਕਰਨਾ। ਔਰ ਸਾਡੀ ਪੇਂਡੂ ਮਜ਼ਦੂਰ ਦੀ ਇਹ ਸਮਝ ਹੈ ਕਿ ਅਸੀਂ ਇਹਨਾਂ ਦਾ 5000 ਸਾਲ ਪਹਿਲਾਂ ਵਾਲਾ ਜਿਹੜਾ ਇਹਨਾਂ ਨੇ ਪਹਿਲਾਂ ਗੰਦ ਪਾਇਆ, 5000 ਸਾਲ ਪਹਿਲਾਂ ਗੁਲਾਮ ਰੱਖਿਆ, ਸਾਡੇ ਮੂਹਰੇ ਜਿਵੇਂ ਆਪਾਂ ਕਹਿ ਦਈਏ ਕਿ ਦਲਿਤਾਂ ਦੇ ਮੂਹਰੇ ਇੱਕ ਕੁੱਜਾ ਲੱਗਾ, ਪਿੱਛੇ ਝਾੜੂ ਲੱਗਿਆ ਹੁੰਦਾ ਸੀ। ਅਸੀਂ ਜਦੋਂ ਹਵਾ 'ਚ ਸਾਹ ਵੀ ਲੈਂਦੇ ਸੀ, ਇਹ ਪਿੱਟੇ ਜਾਂਦੇ ਸੀਗੇ। ਤਾਂ ਉਹ ਰਾਜ ਲਿਆਉਣਾ ਚਾਹੁੰਦੇ ਸੰਵਿਧਾਨ ਨੂੰ ਖਤਮ ਕਰਕੇ। ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੁਆਰਾ ਰਚਿਆ ਸੰਵਿਧਾਨ ਹੈ ਜਿਹੜਾ, ਅਸੀਂ ਉਹਦੇ 'ਚ ਕੋਈ ਸੋਧ ਨਹੀਂ ਕਰਨ ਦੇਣੀ, ਮਨੂ ਸਮ੍ਰਿਤੀ ਲਾਗੂ ਨਹੀਂ ਹੋਣ ਦੇਣੀ। ਇਸੇ ਕਰਕੇ ਸਾਡਾ ਹੰਸਰਾਜ ਨਾਲ ਜਿਹੜਾ ਉਹ ਵਿਰੋਧ ਹੈ, ਬੀਜੇਪੀ ਨਾਲ ਵਿਰੋਧ ਹੈ, ਕਿਉਂਕਿ ਉਹ ਮਨੂ ਸਮ੍ਰਿਤੀ ਲਾਗੂ ਕਰਕੇ ਸੰਵਿਧਾਨ ਨੂੰ ਜਿਹੜਾ ਰੱਦ ਕਰਨਾ ਚਾਹੁੰਦੇ ਹੈਗੇ ਆ।
ਕੀ ਲੱਗਦਾ ਫਿਰ ਪੰਜਾਬ ਦੇ ਵਿੱਚ ਮਾਹੌਲ ਨਾ ਖਰਾਬ ਹੋਊ? ਮੰਨ ਲਓ ਤੁਸੀਂ ਉਹਨਾਂ ਨੂੰ ਰੋਕੋਗੇ, ਟਕਰਾਅ ਦੀ ਸਥਿਤੀ ਵੀ ਹੋ ਸਕਦੀ ਆ, ਕਿਉਂਕਿ ਚੋਣ ਪ੍ਰਚਾਰ ਉਹ ਕਹਿੰਦੇ ਸਾਡਾ ਹੱਕ, ਅਸੀਂ ਤਾਂ ਕਰਾਂਗੇ, ਸਾਨੂੰ ਰੋਕੋਗੇ ਤਾਂ ਟਕਰਾਅ ਹੋਊਗਾ।
ਦੇਖੋ, ਅਸੀਂ ਇਹਦੇ ਲਈ ਤਿਆਰ ਹੈ। ਵਿਰੋਧ ਹੁੰਦਾ, ਥਾਣੇ ਜਾਂਦਾ, ਜੇਲ੍ਹ ਜਾਂਦੇ ਆ, ਜਾਵਾਂਗੇ, ਕਿਉਂਕਿ ਅਸੀਂ ਮਨੂ ਸਮ੍ਰਿਤੀ ਨੂੰ ਮੰਨਦੇ ਨਹੀਂ, ਉਹ ਕਾਲਾ ਗ੍ਰੰਥ ਹੈ। ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈ। ਸੰਵਿਧਾਨ ਮੁਤਾਬਕ ਸਾਰਿਆਂ ਨੂੰ ਬੋਲਣ ਦਾ ਅਧਿਕਾਰ ਹੈ। ਸੰਵਿਧਾਨ ਮੁਤਾਬਕ ਕਿਸੇ ਨੂੰ ਵੀ ਧਰਮ ਆਪਦਾ ਜੁਆਇਨ ਕਰਨ ਦਾ ਅਧਿਕਾਰ ਹੈਗਾ। ਇਹ ਕਿਤੇ ਗਊ ਰੱਖਿਆ ਦੇ ਨਾਂ ਤੇ, ਕਿਤੇ ਲਵ ਜਹਾਦ ਦੇ ਨਾਂ ਤੇ, ਇਹ ਤਰ੍ਹਾਂ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਕਰਕੇ ਆਪਦੇ ਜਿਵੇਂ ਆਪਾਂ ਕਹਿੰਦੇ ਕਿ ਹਿੰਦੂ ਰਾਸ਼ਟਰ ਬਣਾਉਣ ਵਾਲਾ, ਇੱਕ ਬੋਲੀ, ਇੱਕ ਭਾਸ਼ਾ, ਇੱਕ ਦੇਸ਼, ਉਹਨੂੰ ਲਾਗੂ ਕਰਨਾ ਚਾਹੁੰਦੇ ਆ। ਔਰ ਇਹ ਲਾਗੂ ਹੋਣ ਨਹੀਂ ਦੇਣਾ, ਚਾਹੇ ਸਾਨੂੰ ਜਿੱਡੀ ਮਰਜ਼ੀ ਵੱਡੀ ਕੁਰਬਾਨੀ ਕਰਨੀ ਪਵੇ। ਇਸ ਕਰਕੇ ਅਸੀਂ ਹੰਸਰਾਜ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਰੰਗਰੇਟਿਆਂ ਨਾਲ ਤੇਰਾ ਵਾਹ ਪਿਆ ਨਹੀਂ, ਔਰ ਆਉਣ ਵਾਲੇ ਦਿਨਾਂ 'ਚ ਪਊਗਾ, ਤੈਨੂੰ ਪਤਾ ਲੱਗੂਗਾ ਕਿ ਰੰਘਰੇਟੇ ਹੁੰਦੇ ਕੌਣ ਨੇ।
ਜੀ, ਤਾਂ ਫਿਰ ਤੁਸੀਂ ਹੋਰ ਕਿੱਦਾਂ ਦੀ ਤਿਆਰੀ ਜਿਹੜੀ ਵਿੱਢ ਰਹੇ ਹੋ ਪੰਜਾਬ ਦੇ ਵਿੱਚ? ਕੀ ਇਕੱਲਾ ਬੀਜੇਪੀ ਦਾ ਹੀ ਵਿਰੋਧ ਹੋਊਗਾ ਕਿ ਦੂਜਿਆਂ ਨਾਲ ਵੀ ਕੋਈ ਹੋਊਗਾ ਸਵਾਲ ਜਵਾਬ?
ਦੇਖੋ, ਅਸੀਂ ਸਭ ਤੋਂ ਵੱਧ ਪਹਿਲ ਨੰਬਰ ਤੇ ਇਹ ਕਹਿ ਰਹੇ ਕਿ ਬੀਜੇਪੀ ਨੂੰ ਭਜਾਓ ਤੇ ਹਰਾਓ, ਦੂਜੀਆਂ ਜਿਹੜੀਆਂ ਪਾਰਟੀਆਂ ਨੂੰ ਸਵਾਲ ਕਰੋ, ਕਿਉਂਕਿ ਬੀਜੇਪੀ ਜੇ ਸੱਤਾ ਦੇ ਵਿੱਚ ਰਹੇਗੀ, ਜਿਵੇਂ ਐਮਰਜੈਂਸੀ 1975 ਦੇ ਵਿੱਚ ਲੱਗੀ, ਕਾਂਗਰਸ ਨੇ, ਇੰਦਰਾ ਗਾਂਧੀ ਨੇ ਸਭ ਚੱਕ ਕੇ ਮਾਰੇ ਅੰਦਰ, ਫਾਸ਼ੀ ਏਜੰਡਾ ਉਹਨੇ ਵੀ ਲਾਗੂ ਕੀਤਾ ਸੀ। ਉਸੇ ਰਾਹ ਤੇ ਹੀ ਮੋਦੀ ਦੀ ਅਣਐਲਾਨੀ ਹੋਈ ਐਮਰਜੈਂਸੀ ਹੈ ਇਸ ਟਾਈਮ। ਅਣਐਲਾਨੀ ਮਤਲਬ ਕਿ ਜਿਹੜਾ ਕੋਈ ਬੁੱਧੀਜੀਵੀ ਬੋਲਦਾ, ਕੋਈ ਪੱਤਰਕਾਰ ਬੋਲਦਾ, ਕੋਈ ਦਲਿਤ ਬੋਲਦਾ, ਜਾਣੀ ਕਿ ਵੀ ਕਿ ਜੇ ਕੋਈ ਵਿਰੋਧੀ ਪਾਰਟੀ ਦਾ ਬੰਦਾ ਵੀ ਬੋਲਦਾ, ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਸਿੱਟਿਆ ਜਾਂਦਾ। ਇਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਮਨਸੂਬੇ ਆ, ਇਸ ਤਰ੍ਹਾਂ ਦੀ ਵਿਚਾਰਧਾਰਾ, ਉਹ ਮਨੂ ਸਮ੍ਰਿਤੀ ਹੈ ਇਹਨਾਂ ਦੀ। ਔਰ 5000 ਸਾਲ ਬਾਅਦ ਇਹ ਕਹਿੰਦੇ ਕਿ ਸਾਡਾ ਰਾਜ ਆਇਆ। 2014 ਦੇ ਵਿੱਚ ਇਹ ਇਲੈਕਸ਼ਨ ਜਿੱਤੇ ਆ, 2019 ਦੇ ਵਿੱਚ ਔਰ ਹੁਣ ਇਹਨਾਂ ਨੂੰ ਇਹ ਹੈਗਾ ਕਿ 2024 ਦੀਆਂ ਵੋਟਾਂ ਦੇ ਵਿੱਚ ਅਸੀਂ ਇਲੈਕਸ਼ਨ ਜਿੱਤ ਕੇ ਅਸੀਂ ਮਨੂ ਸਮ੍ਰਿਤੀ ਹਰ ਹਾਲਤ ਵਿੱਚ ਲਾਗੂ ਕਰਾਂਗੇ। ਦੂਸਰੀ ਗੱਲ ਕਿ ਇਹਨਾਂ ਨੇ ਚੋਣ ਪ੍ਰਣਾਲੀ ਖਤਮ ਕਰ ਦੇਣੀ ਹੈਗੀ ਆ। ਇੱਕ ਦੇਸ਼ ਇੱਕ, ਜਿਵੇਂ ਆਪਾਂ ਕਹਿ ਦਈਏ ਕਿ ਸਾਰਾ ਕੁਝ ਇੱਕ ਕਰਨਾ ਚਾਹੁੰਦੇ ਹੈਗੇ ਆ, ਜਿਹਦੇ ਕਰਕੇ ਜਾਗਰੂਕ ਲੋਕਾਂ ਨੂੰ, ਜ਼ਮੀਰ ਵਾਲੇ ਲੋਕਾਂ ਨੂੰ ਇਸ ਬੀਜੇਪੀ ਦੇ ਫਾਸ਼ੀ ਏਜੰਡੇ ਖਿਲਾਫ ਲਾਮਬੰਦ ਹੋਣਾ ਚਾਹੀਦਾ, ਲੋਕਾਂ ਨੂੰ ਕਰਨਾ ਚਾਹੀਦਾ ਔਰ ਬੀਜੇਪੀ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਚਾਹੀਦਾ, ਜਿਸ ਤਰੀਕੇ ਨਾਲ ਵੀ ਇਹ ਨਿਕਲਦੀ ਹੈਗੀ ਆ।
ਜੀ, ਤਾਂ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਦਲਿਤਾਂ ਦੇ ਖੈਰ ਖਵਾਹ, ਉਹਨਾਂ ਨੇ ਬਹੁਤ ਸਾਰੀਆਂ ਸੀਟਾਂ ਵੀ ਕਹਿੰਦੇ ਸੀ ਦਿੰਨੇ ਆ ਦਲਿਤਾਂ ਨੂੰ, ਹਨਾ, ਇਹਨਾਂ ਦੇ ਅਸੀਂ ਖੈਰ ਖਵਾਹ। ਤੁਹਾਨੂੰ ਕੀ ਲੱਗਦਾ, ਬੀਜੇਪੀ ਕੀ ਸੱਚੀ ਸੌਫਟ ਹੋ ਰਹੀ ਹੈ ਦਲਿਤਾਂ ਪ੍ਰਤੀ? ਜਿਵੇਂ ਤੁਸੀਂ ਮਨੂ ਸਿਮਰਤੀ ਦੀ ਗੱਲ ਕੀਤੀ ਆ, ਉਹਨਾਂ ਨੇ ਕਦੇ ਇਹਦਾ ਜ਼ਿਕਰ ਨਹੀਂ ਕੀਤਾ।
ਦੇਖੋ ਜੀ, ਬੀਜੇਪੀ ਦਾ ਜਿਹੜੀ ਵਿਚਾਰਧਾਰਾ ਹੈ, ਬੀਜੇਪੀ ਦਾ 5000 ਸਾਲ ਪੁਰਾਣਾ ਰਿਕਾਰਡ ਹੈ। 5000 ਸਾਲ ਰਿਕਾਰਡ ਜਿਹੜਾ ਪੁਰਾਣਾ ਰਿਕਾਰਡ ਦਾ ਮਤਲਬ ਮੈਂ ਕਿਹਾ ਕਿ ਮਨੂ ਸਮ੍ਰਿਤੀ ਆ, ਮਨੂ ਸਮ੍ਰਿਤੀ ਨੂੰ ਲਾਗੂ ਕਰਨਾ ਚਾਹੁੰਦੇ ਆ। ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ, ਜੇ ਵਾਕਈ ਦਲਿਤਾਂ ਦੀ ਉਹ ਹੋਵੇ ਪਾਰਟੀ ਜਾਂ ਵਾਕਈ ਦਲਿਤਾਂ ਦਾ ਜੇ ਹਮਦਰਦੀ ਹੋਵੇ, ਤਾਂ ਸਾਡੀ ਰਾਸ਼ਟਰਪਤੀ ਹੈ ਜਿਹੜੀ, ਉਹਨੂੰ ਜਿਵੇਂ ਆਪਾਂ ਕਹਦੇ ਜਦੋਂ ਉਹ ਮੰਦਰ ਦੇ ਵਿੱਚ ਗਈ, ਉਹ ਦੁੱਧ ਨਾਲ ਮੰਦਰ ਆ ਜਿਹੜਾ ਧੋਤਾ ਗਿਆ ਹੈਗਾ, ਉਹ ਉੱਥੋਂ ਦੇ ਪੰਡਤ ਕਹਿੰਦੇ ਪਿੱਟਿਆ ਗਿਆ ਹੈਗਾ। ਇਸ ਕਰਕੇ ਜਦੋਂ ਰਾਸ਼ਟਰਪਤੀ ਨੇ ਇਸ ਤਰ੍ਹਾਂ ਦੀ ਹਾਲਤ ਹੋ ਰਹੀ ਹੈਗੀ ਆ, ਤਾਂ ਆਮ ਬੰਦੇ ਦਾ ਉੱਥੇ ਕੀ ਹੋਊਗਾ ਇਹੋ ਜਿਹੇ ਰਾਜ ਦੇ ਵਿੱਚ? ਅਜੇ ਤਾਂ ਬੀਜੇਪੀ ਦਾ ਇਸ ਪੰਜਾਬ ਦੇ ਵਿੱਚ ਪੈਰ ਧਰਾ ਵੀ ਜਿਵੇਂ ਆਪਾਂ ਕਹਿ ਦਈਏ ਬਹੁਤ ਘੱਟ ਹੋਇਆ। ਜੇ ਧਰਿਆ ਜਾਂਦਾ, ਜੇ ਇੱਥੇ ਪੈਰ ਜਮਾ ਜਾਂਦੀ ਬੀਜੇਪੀ, ਤਾਂ ਦਲਿਤਾਂ ਦੀ ਹਾਲਤ ਆ ਜਿਹੜੀ ਮਨੂ ਸਮ੍ਰਿਤੀ ਵਾਲੀ ਹੋਊਗੀ, 5000 ਸਾਲ ਪਹਿਲਾਂ ਵਾਲੀ ਹੋਊਗੀ। ਇਸ ਕਰਕੇ ਅਸੀਂ Hans Raj Hans ਨੂੰ ਤੇ ਔਰ ਬੀਜੇਪੀ ਨੂੰ ਇਹ ਚੈਲੰਜ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਾਂ ਇਸ ਮੋਗੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਕਿਤੇ ਭੁੱਲ ਭੁਲੇਖੇ ਵੀ ਦੁਬਾਰਾ ਨਾ ਆਈਂ, ਜਿਹਦੇ ਕਰਕੇ ਤੈਨੂੰ ਇੱਥੋਂ ਬਹੁਤ ਵੱਡਾ ਖਮਿਆਜਾ ਭੁਗਤਣਾ ਪਵੇ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਮਜ਼ਦੂਰ ਆਗੂ manga Singh vairoke, ਜਿਹੜੇ ਕਿ ਕਾਫੀ ਗੁੱਸੇ ਵਿੱਚ ਲੱਗਦੇ ਨੇ। ਕਾਫੀ ਉਹਨਾਂ ਨੇ ਆਪਣੇ ਤਰਕ ਰੱਖੇ ਆ ਕਿ ਬੀਜੇਪੀ ਆਰਐਸਐਸ ਆ ਜਿਹੜੀ, ਉਹਨਾਂ ਦੀ ਮਨੂ ਸਿਮਰਤੀ ਆ ਜਿਹੜੀ, ਉਹਨੇ ਕਿਵੇਂ ਮਜ਼ਦੂਰਾਂ ਨੂੰ ਪਿੱਛੇ ਧੱਕਿਆ, ਤੇ ਇਸੇ ਕਰਕੇ ਉਹ ਕਹਿੰਦੇ ਸਾਡਾ ਹੰਸਰਾਜ ਹੰਸ ਨਾਲ ਟਕਰਾਓ ਆ ਤੇ ਹੋਣਾ ਲਾਜ਼ਮੀ ਆ। ਤਾਂ ਲੱਗਦਾ ਕਿ ਪੰਜਾਬ ਦੇ ਲੋਕ ਆ ਜਿਹੜੇ, ਉਹ ਬੀਜੇਪੀ ਪ੍ਰਤੀ ਇਦਾਂ ਦੀ ਤਿਆਰੀ ਖਿੱਚ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਸੱਚਮੁੱਚ ਵਿਰੋਧ ਹੋਣਾ ਚਾਹੀਦਾ ਜਾਂ ਕਿਸੇ ਹੋਰ ਤਰੀਕੇ ਨਾਲ ਗੱਲਬਾਤ ਹੋਣੀ ਚਾਹੀਦੀ ਆ? ਤੁਸੀਂ ਆਪਣੀ ਰਾਏ ਸੁਝਾਅ ਜ਼ਰੂਰ ਦੇਣਾ। ਜੁੜੇ ਰਹੋ ਦੁਨੀਆ ਦੇ ਨਾਲ।